ਹਾਂ ਵੀ ਦੋਸਤੋ, ਕੀ ਹਾਲ ਨੇ ਬਾਈ? ਤੁਹਾਨੂੰ ਪਤਾ ਹੀ ਆ ਆਪਾਂ ਕਿਹੜੇ ਮੁੱਦੇ ਤੇ ਲਾਈਵ ਆਉਂਦੇ ਹੁੰਦੇ ਆ। ਫਿਰ ਅੱਜ ਫੇਰ ਬਾਈ ਆਪਾਂ ਦੋ ਵੀਰਾਂ ਨੂੰ ਦਵਾਈ ਦਵਾ ਕੇ ਲਿਆਏ ਸੀ। ਇਹਦਾ ਤਾਂ ਜਵੰਦਾ ਹੈ, ਇੱਕ ਬਰਾੜ ਮਿੰਟੂ ਤੇ ਇੱਕ ਹੋਰ ਆ ਬਾਈ। ਉਹ ਕਹਿੰਦਾ ਯਾਰ ਮੈਂ ਵੀ ਫੇਸ ਆ ਕਾਹਨੂੰ ਦਿਖਾਉਣਾ। ਅਸੀਂ ਤਾਂ ਕਿਹਾ ਸੀ ਵੀ ਯਾਰ ਚੰਗੇ ਕੰਮ ਦਾ ਤਾਂ ਕੀ ਹੁੰਦਾ ਫੇਸ ਨੂੰ। ਉਹ ਚੱਲ ਘਰੇ ਕੋਈ ਇਸ਼ੂ ਹੋਊ ਮਾੜਾ ਜਿਹਾ ਵੀ ਹੋ ਜਾਂਦਾ ਯਾਰ ਹਨਾ ਆਪਣਾ ਵੀ। ਕਹਿੰਦਾ ਹਲੇ ਮਾੜਾ ਜਿਹਾ ਬਾਅਦ ਚ ਪਾ ਦਿਆਂਗੇ, ਕਹਿੰਦਾ ਜਦੋਂ ਜਮਾ ਐ ਹੋ ਗਿਆ ਵੀ ਛੱਡਤਾ। ਮੈਂ ਕਿਹਾ ਚੱਲ ਇਹ ਵੀ ਗੱਲ ਸਹੀ ਹੈ। ਆਈ ਆ ਬਾਈ ਯਾਰ, ਆ ਸੀ ਦਵਾਈ ਤੁਹਾਨੂੰ ਦਿਖਾ ਦਿੰਦੇ ਆ। ਆਹ ਉਹਦੀ ਦਵਾਈ ਆ, ਆਹ ਤਾਂ ਉਹਦੀ ਦਵਾਈ ਹੈ, ਉਹ ਬਰਾੜ ਦੇ ਹੱਥ 'ਚ ਹੈ। ਠੀਕ ਆ ਬਾਈ, ਐਂ ਕਹਿੰਦੇ ਆ ਯਾਰ ਜਿਵੇਂ ਆਪਾਂ ਵੀ ਨਸ਼ਾ ਤਾਂ ਨਸ਼ਾ ਹੀ ਆ ਯਾਰ, ਕੋਈ ਵੀ ਆ ਹਨਾ।
ਚਾਹੇ ਦਾਰੂ ਆ ਯਾਰ।
ਜਿਵੇਂ ਅੱਧੇ ਲੋਕ ਕਹਿੰਦੇ ਨੇ ਸ਼ਰਾਬ ਆ, ਜਿਵੇਂ ਜਿਹੜਾ ਸ਼ਰਾਬ ਪੀਂਦਾ ਉਹਨੂੰ ਪਤਾ ਵੀ ਸ਼ਰਾਬ ਕੀ ਨਸ਼ਾ, ਗੁਲਾਮੀ ਹਨਾ ਨਸ਼ੇ ਦੀ। ਜਿਹੜਾ ਪੀਂਦਾ ਹੁੰਦਾ ਉਹਨੂੰ ਪਤਾ ਲੱਗਦਾ ਯਾਰ, ਜਿਹਨੇ ਹੁਣ ਪੀਤੀ ਨਹੀਂ ਹਨਾ ਉਹ ਤਾਂ ਕਿਸੇ ਵੀ ਨਸ਼ੇ ਬਾਰੇ ਨਹੀਂ ਦੱਸ ਸਕਦਾ। ਹੁਣ ਜਿਹਦੇ 4 ਵਜੇ ਐਂ ਲੱਗਣ ਲੱਗ ਜਾਂਦਾ ਵੀ ਕਿਵੇਂ ਕਰੀਏ ਹੱਲ ਜਾਂ ਕੀ ਕਰੀਏ। ਤਾਂ ਹੀ ਕਰਕੇ ਕਹਿੰਦੇ ਆ ਬਾਈ ਆਪਾਂ ਤਾਂ ਹਰੇਕ ਨਸ਼ੇ ਨੂੰ ਮਾੜਾ ਕਹਿੰਦੇ ਆ ਯਾਰ। ਕੋਈ ਦਾਰੂ ਹੈ, ਠੀਕ ਹੈ, ਆ ਬਰਾੜ ਦਾਰੂ ਛੱਡਣ ਦੀ ਲੈ ਕੇ ਆਇਆ ਵੀ ਦਾਰੂ ਠੀਕ ਹੈ ਯਾਰ ਔਖਾ। ਡਾਕਟਰ ਤਾਂ ਇਹਨੂੰ ਐਡਮਿਟ ਨੂੰ ਕਹਿੰਦਾ ਸੀ ਵੀ ਐਡਮਿਟ ਹੋ ਹਨਾ, ਚੱਲ ਫਿਰ ਵੀ ਉਹਨਾਂ ਨੇ ਡਾਕਟਰ ਗਗਨਦੀਪ ਸੇਖੋਂ, ਜਿਵੇਂ ਮੈਂ ਹਰੇਕ ਵੀਡੀਓ 'ਚ ਨਾਂ ਲੈਣਾ ਉਹਨਾਂ, ਬਾਈ ਆਪਾਂ ਨੂੰ ਬਹੁਤ ਸਹਿਯੋਗ ਦੇ ਰਹੇ ਨੇ ਹਨਾ।
ਹਾਂ,
ਤੇ ਫਿਰ ਉਹ ਕਹਿੰਦਾ 5 ਕੁ ਦਿਨਾਂ ਦੀ ਦਵਾਈ ਦੇਤੀ ਬਰਾੜ ਨੂੰ ਤੇ ਵੀ
ਨਹੀਂ ਫਿਰ ਐਡਮਿਟ ਕਰ ਲਾਂਗੇ।
ਨਹੀਂ ਐਡਮਿਟ ਕਰ ਲਾਂਗੇ, ਕਹਿੰਦਾ 5 ਦਿਨਾਂ ਬਾਅਦ ਦੇਖ ਲਾਂਗੇ ਰਿਜ਼ਲਟ। ਆਈ ਆ ਵੀਰੇ ਯਾਰ, ਪਹਿਲਾਂ ਮੈਂ ਤਾਂ ਐਂ ਕਹਿਣਾ ਹੁਣ ਜੇ ਬਰਾੜ ਨੇ ਨਸ਼ਾ ਮੰਨਿਆ ਵੀ ਸ਼ਰਾਬ ਨਸ਼ਾ ਹਨਾ, ਤਾਂ ਹੀ ਉਹ ਦਵਾਈ ਲੈਣ ਗਿਆ। ਜੇ ਹੁਣ ਅੱਧੇ ਸ਼ਰਾਬ ਨੂੰ ਨਸ਼ਾ ਮੰਨਦੇ ਹੀ ਨਹੀਂ ਬਾਈ, ਫਿਰ ਉਹ ਕਿਵੇਂ ਛੱਡਣ ਦੀ ਸੋਚਣਗੇ।
ਹਾਂ ਹਾਂ, ਸਹੀ ਗੱਲ।
ਮੈਂ ਇਹੀ ਮੇਰਾ ਕਹਿਣਾ ਹੁੰਦਾ ਹਰੇਕ, ਮੈਂ ਭੁੱਕੀ ਨੂੰ ਵੀ ਹਰੇਕ ਨੂੰ ਕਹਿਣਾ ਬਾਈ, ਜਿਵੇਂ ਅੱਧੇ ਵਿੱਚ ਕਹਿ ਦੇਣਗੇ ਕੋਈ ਐ ਨਸ਼ਾ, ਨਸ਼ਾ ਤਾਂ ਯਾਰ ਕੋਈ ਵੀ ਹੈ, ਠੀਕ ਹੈ, ਨਸ਼ਾ ਤਾਂ ਨਸ਼ਾ ਹੈ, ਠੀਕ ਹੈ।
ਨਸ਼ਾ ਤਾਂ ਨਸ਼ਾ ਹੀ ਹੈ ਯਾਰ, ਨਸ਼ਾ ਤਾਂ ਜਰਦੇ ਦਾ ਵੀ ਹੈ।
ਹਾਂ, ਇਹ ਚੀਜ਼ ਨੂੰ ਮੰਨੋ। ਜਿਹੜਾ ਅਗਲਾ ਕਹਿੰਦਾ ਕੂਲ ਲਿਪ ਹੀ ਹੈ, ਕੂਲ ਲਿਪ, ਕੂਲ ਲਿਪ ਯਾਰ ਕੂਲ ਲਿਪ ਦੀ ਗੱਲ ਨਹੀਂ, ਗੱਲ ਨਸ਼ੇ ਦੀ ਹੈ ਵੀ ਜਦੋਂ ਸਰੀਰ ਨੂੰ ਐਂ ਰੋਗ ਵੀ ਲੱਗ ਗਿਆ, ਜਦੋਂ ਮਨ ਜਾਂਦਾ ਹੀ ਉਧਰ ਨੂੰ ਆ, ਠੀਕ ਹੈ ਗੱਲ ਮੈਂ ਉਹ ਚੀਜ਼ ਦੀ ਕਹਿਣਾ।
ਕੁਛ ਵੀ ਹੈ, ਚਾਹੇ ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ, ਉਹ ਨਸ਼ਾ ਹੀ ਹੈ ਨਾ।
ਹਾਂ, ਜਿਹੜੀ ਤਾਂਗ ਜਿਹੜੀ ਉੱਠ ਕੇ ਜਿਹੜੀ ਲਈ ਸਪੈਸ਼ਲ ਜਾਂਦਾ ਬੰਦਾ ਯਾਰ, ਉਹ ਨਸ਼ਾ ਹੀ ਹੈ।
ਹਾਂ ਹਾਂ,
ਆ ਜੀਭ ਵਾਲੀ ਅੱਗੇ ਕਹਿ ਦੇਣਗੇ ਜੀਭ ਵਾਲੀ, ਜੀਭ ਵਾਲੀ ਉਦੋਂ ਵੀ ਨਸ਼ਾ ਭਾਈ। ਜਾਓ ਯਾਰ
ਸਾਰਿਆਂ
ਉਹਦਾ
ਗੁਲਾਮੀ,
ਦੀ ਭੈੜਾ ਇਹ।
ਉਦੋਂ ਵੀ ਮਾੜੀ ਆ ਬਾਈ।
ਕਿੱਡੀ ਲਾਈਨ ਵੱਡੀ ਲੱਗੀ ਹੁੰਦੀ ਹੈ। ਪਹਿਲਾਂ ਤਾਂ ਬਰਨਾਲੇ ਜਾਓ ਹਫ਼ਤੇ ਬਾਅਦ ਐਂਟਰੀ ਪਵਾਉਣ, ਫਿਰ ਮੁੜ ਕੇ ਉਹ ਲਾਈਨ 'ਚ ਲੱਗੋ, ਕਿੱਡੀ ਲਾਈਨ ਹੁੰਦੀ ਹੈ।
ਉਹੀ ਤਾਂ ਗੱਲ ਆ।
ਇਹ ਯਾਰ ਗੁਲਾਮੀ ਦੀਆਂ ਨਿਸ਼ਾਨੀਆਂ ਨੇ। ਹੋਰ ਆਪਣੇ ਕਹਿੰਦੇ ਨੇ ਊਂ ਗੁਲਾਮ ਆ ਗੁਲਾਮ ਆ, ਇਹ ਸਾਰਿਆਂ ਤੋਂ ਵੱਡੀ ਗੁਲਾਮੀ ਹੈ ਯਾਰ, ਠੀਕ ਆ ਬਾਈ।
ਇਹ ਸਭ ਤੋਂ ਵੱਡੀ ਗੁਲਾਮੀ ਆ।
ਜਮਾਂ ਜਮਾਂ
ਯਾਰ ਇਹੀ ਕਹਿਣਾ ਮੇਰਾ ਤਾਂ ਹਨਾ, ਨਸ਼ੇ ਛੱਡੋ, ਤਕੜੇ ਹੋਵੋ, ਜਿਹੜੀ ਗੱਲ ਆ, ਠੀਕ ਹੈ।
ਕੋੜ ਵੱਢੋ, ਸਹੀ ਗੱਲ ਆ,
ਇੱਕ ਨਿਸ਼ਚਾ ਵਾਲਾ ਪੱਕਾ ਹੋਣਾ ਚਾਹੀਦਾ ਤੁਹਾਡਾ। ਨਸ਼ਾ ਛੱਡਣ ਦੇ ਜਿਹੜੇ ਮੇਨ ਕਾਰਨ ਨੇ ਵੀ ਨਿਸ਼ਚਾ ਨਾ ਕੱਚਾ ਹੋਵੇ, ਮਨ ਨੂੰ ਐ ਨਾ ਹੋਵੇ ਵੀ ਜਾ ਕੇ ਕਹਿ ਦੂ ਵੀ ਕਰ ਲਾਂਗੇ ਜਾਂ ਐ ਮਨ ਨੂੰ, ਠੀਕ ਹੈ, ਐ ਕਿ ਚੱਲ ਜੁੱਤੀ ਥੱਲੇ ਰੱਖੋ, ਜਿਹੜੀ ਗੱਲ ਆ ਵੀ ਜਾਨ ਨਿਕਲ ਜੇ ਵੀ ਨਸ਼ਾ ਨਹੀਂ ਕਰਨਾ, ਫੇਰ ਛੱਡਿਆ ਜਾਂਦਾ।
ਸਹੀ ਗੱਲ ਆ। ਹਾਂ ਹਾਂ, ਮਨ ਨਾ ਡੋਲ ਜੇ ਨਾ, ਬੰਦਾ ਮੰਨਦਾ ਮਰ ਜੇ, ਮਨ ਨਾ ਡੋਲੇ।
ਵੀ ਨਸ਼ਾ ਐ ਕੋਈ ਛੋਟੀ ਗੱਲ ਵੀ ਨਹੀਂ ਵੀ ਐ ਯਾਰ ਮਨ ਹੌਲੇ ਪੈਰੀ ਮੰਨ ਜਾਂਦਾ। ਮਨ ਨੂੰ ਮਨਾਉਣ ਲਈ ਮਾੜਾ ਜਿਹਾ ਤਕੜਾ ਰਹਿਣਾ ਪੈਂਦਾ। ਤੇ ਇੱਕ ਮੈਂ ਜਿਵੇਂ ਕਹਿਣਾ ਹੁੰਦਾ ਬਾਈ, ਨਸ਼ਾ ਛੱਡਣਾ, ਨਸ਼ਾ ਕਰਨਾ ਯਾਰ ਬਾਣੀ ਦਾ ਕਰੂ ਹਨਾ, ਗੁਰੂ ਘਰੇ ਵਗ ਜਾਓ ਯਾਰ, ਉਹ ਬੜਾ ਵੱਡਾ ਸਹਾਰਾ ਹੁੰਦਾ ਗੁਰਦੁਆਰੇ ਵਗ ਕੇ ਹਨਾ, ਉੱਥੇ ਸੇਵਾ ਕਰ ਲਈ ਵੀ ਆਹ ਚੀਜ਼ਾਂ ਨਾਲ ਜੁੜੋ ਯਾਰ, ਠੀਕ ਹੈ, ਬਾਣੀ ਨਾਲ ਜੁੜੋ, ਠੀਕ ਹੈ।
ਹੂੰ ਹੂੰ,
ਜਦੋਂ ਆਪਾਂ ਗੁਰੂ ਤੋਂ ਹੀ ਬੇਮੁਖ ਹੋਏ ਪਿਆ ਯਾਰ ਹਨਾ, ਫਿਰ ਨਸ਼ਾ ਕਿਵੇਂ ਫਿਰ ਤਾਂ ਆਪਾਂ ਨੂੰ ਪਤਾ ਹੀ ਆ ਯਾਰ, ਫਿਰ ਗੁਰੂ ਤੋਂ ਬੇਮੁਖ ਹੋ ਕੇ ਆਪਾਂ ਸੁਖੀ ਕਿਵੇਂ ਹੋ ਜਾਂਗੇ?
ਸਹੀ ਗੱਲ ਆ।
ਗੁਰੂ ਬਣੀ ਮੁੜੋ ਯਾਰ, ਉਧਰਲੇ ਪਾਸੇ ਨੂੰ ਲੱਗੋ ਹਨਾ।
ਸਹੀ ਗੱਲ।
ਆ ਨਸ਼ੇ ਨੁਸ਼ੇ ਦਾ ਕੋਈ ਗੱਲਾਂ ਹੀ ਨਹੀਂ ਜਿਹੜੀ ਗੱਲ ਆ, ਇਹ ਤਾਂ ਐ ਚੁਟਕੀਆਂ 'ਚ ਛੱਡੇ ਜਾਣਗੇ, ਚੁਟਕੀਆਂ 'ਚ।
ਹਾਂ, ਇਹ ਛੱਡੋ ਜਿਹੜੀ ਵੱਡੀ ਗੱਲ ਆ।
ਠੀਕ ਆ, ਗੁਰੂ ਦਾ ਸਹਾਰਾ ਲਓ, ਗੁਰਦੁਆਰੇ ਚੰਗੀਆਂ ਆਦਤਾਂ, ਜਿਵੇਂ ਮੈਂ ਕਹਿਣਾ ਹੁੰਦਾ, ਚੰਗੀਆਂ ਆਦਤਾਂ ਪਾ ਲਓ ਯਾਰ, ਮਾੜੀਆਂ ਆਦਤਾਂ ਆਪਣੇ ਆਪ ਹੀ ਖਤਮ ਹੋ ਜਾਂਦੀਆਂ ਨੇ ਹਨਾ।
ਹਾਂ,
ਸਵੇਰੇ ਭੱਜਣ ਆ ਜਾਓ ਗਰਾਊਂਡ, ਐ ਨਹੀਂ ਵੀ ਭੱਜਣ ਹੀ ਆਉਣਾ, ਉਹ ਗਰਾਊਂਡ 'ਚ ਗੇੜਾ ਕੱਢਣੀ ਆ ਜਾਓ, ਪੱਕੇ ਬਾਗ 'ਚ ਹੀ ਆ ਜਾਓ ਯਾਰ।
ਕੋਈ ਵੀ ਕੰਮ ਕਰ।
ਬਸ ਇੱਕ ਮਨ ਨੂੰ ਵੀ ਉਹੀ ਜਿਹੀ ਚੀਜ਼ ਦੇਣੀ ਹੁੰਦੀ ਵੀ ਯਾਰ ਤੁਹਾਨੂੰ ਮੈਂ ਹੁਣ ਕਿਵੇਂ ਦੱਸਾਂ ਹਨਾ, ਵੀ ਯਾਰ ਗਰਾਊਂਡ ਵਾਗ ਜੋ ਯਾਰ, ਵੀ ਚੰਗੀਆਂ ਆਦਤਾਂ ਯਾਰ ਮਾੜੀਆਂ ਨੂੰ ਖਤਮ ਕਰ ਦੇਣਗੀਆਂ, ਆਪੇ ਚੰਗੀਆਂ ਪਾਈ ਜਾਓ ਹਨਾ, ਮਾੜੀਆਂ ਖਤਮ ਹੋਈ ਜਾਣਗੀਆਂ।
ਹਾਂ, ਸਹੀ ਗੱਲ ਹੈ।
ਠੀਕ ਹੈ, ਤੇ ਇਹੀ ਕਹਿੰਦੇ ਆ ਬਾਈ ਵੀ ਦਵਾਈ ਲੈਣ ਲੱਗੇ ਯਾਰ ਜਕਿਆ ਨਾ ਕਰੋ। ਬਾਕੀ ਆਹ ਬਰਾੜ ਨੂੰ ਬਹੁਤ ਵਧੀਆ ਗੱਲ ਆ ਜਿਹੜੀ ਜਿਵੇਂ ਦਾਰੂ ਵਾਲਾ ਬੰਦਾ ਵੀ ਆਪਣੇ ਨਾਲ ਜੁੜਿਆ ਵੀ ਹਾਂ ਮੰਨਿਆ ਤਾਂ ਸੀ ਯਾਰ ਵੀ ਨਸ਼ਾ ਤਾਂ ਨਸ਼ਾ ਹੀ ਆ। ਠੀਕ ਆ, ਅੱਧੇ ਮੰਨਦੇ ਨਹੀਂ, ਉਹ ਕੱਲ ਨੂੰ ਛੱਡਣਗੇ ਕੀ।
ਹਾਂ,
ਠੀਕ ਆ, ਬਾਕੀ ਯਾਰ ਲੋਕਾਂ ਨੂੰ ਕਰਕੇ ਦਿਖਾਓ।
ਸਹੀ ਗੱਲ ਹੈ।
ਮੈਂ ਇਹ ਨਹੀਂ ਕਹਿੰਦਾ ਵੀ ਦਵਾਈ ਦਾ, ਜਿਵੇਂ ਮੈਂ ਹਰੇਕ ਵੀਡੀਓ 'ਚ ਹੀ ਕਹਿਣਾ ਹੁੰਦਾ ਵੀ 10% ਕੰਮ ਕਰਦੀ ਹੈ। ਠੀਕ ਆ, ਬਾਕੀ ਤੁਹਾਡੇ ਹੱਥ ਵੱਸ ਹੁੰਦਾ ਬੰਦੇ ਦੇ, ਮਨ ਲੈ ਕੇ ਵੀ ਜਾਂਦਾ ਯਾਰ, ਮਨ ਖਿੱਚਦਾ, ਬਹੁਤ ਗੰਦੀ ਚੀਜ਼ ਆ ਨਸ਼ਾ, ਐ ਕੋਈ ਛੋਟੀ ਚੀਜ਼ ਹੀ ਨਹੀਂ ਹੈਗੀ।
ਹਾਂ
ਠੀਕ ਆ, ਮਾੜਾ ਜਿਹਾ ਯਾਰ ਵੀ ਇਹਨੂੰ ਹਲਕੇ ਪੈਰ ਨਾ ਲਓ, ਮਾੜਾ ਜਿਹਾ ਕਾਡੇ ਹੋ ਕੇ।
ਹਾਂ,
ਠੀਕ ਆ, ਜਿੱਤੋਗੇ ਬਾਈ, ਛੱਡੋਗੇ ਹੈਂ ਬਰਾੜਾ।
ਸਹੀ ਹੈ।
ਸਹੀ ਗੱਲ ਆ ਬਾਈ।
ਠੀਕ ਆ, ਕਾਇਮ ਰਹੀ ਹੁਣ। ਜਦੋਂ ਐ ਆਹ ਵੀਡੀਓ ਦੇਖ ਲਿਆ ਕਰੀ, ਜੇ ਮਨ ਐ ਕਹੇ ਨਾ ਵੀ ਦਾਰੂ ਨੂੰ, ਵੀ ਦਾਰੂ ਪੀਣ ਨੂੰ ਜੀ ਕਰੇ, ਆਹ ਵੀਡੀਓ ਦੇਖ ਲਈ ਵੀ ਆਪਾਂ ਆਹ ਕਰਕੇ ਦਿਖਾਉਣਾ ਲੋਕਾਂ ਨੂੰ
ਜਮਾਂ।
ਕਹਿੰਦੇ ਨੇ ਮਨ ਆਪਣਾ ਯਾਰ, ਆਪਣਾ ਮਨ ਕਹਿੰਦੇ ਨਹੀਂਗਾ,
ਹੈ। ਯਾਰ ਜਿਵੇਂ ਡਾਕਟਰ ਨੇ ਦਵਾਈ ਦਿੱਤੀ ਆ, ਬਾਹਲੀ ਸੋਚ ਕੇ ਦਿੱਤੀ ਆ ਬਰਾੜਾ, ਜਿਹੜੀ ਗੱਲ ਆ ਤੈਨੂੰ ਯਾਰ ਉਹ ਨਹੀਂ ਤੋੜ ਆਊ ਯਾਰ, ਸਰੀਰ ਨਹੀਂ ਆਊ।
ਕਹਿੰਦੇ ਨਹੀਂ ਆਪਣਾ ਮਨ।
ਠੀਕ ਹੈ, ਵੀ ਨੀਂਦ ਵਧੀਆ ਆਊ। ਠੀਕ ਹੈ, ਜਿਹੜੇ ਉਹ ਖਿਆਲ ਜਿਹੇ ਆਉਂਦੇ ਨੇ ਵੀ ਆਪਾਂ ਐ, ਉਹ ਨਹੀਂ ਆਉਣਗੇ ਵੀ ਯਾਰ।
ਦੱਸ
ਫਿਰ ਮਨ ਤਾਂ ਹੁਣ ਉਹਨਾਂ ਕੁ ਤਾਂ ਯਾਰ ਆਪ ਵੀ ਰੱਖੋ ਮਾੜਾ ਜਿਹਾ ਤਾੜਾ ਮਨ ਨੂੰ ਵੀ
ਬਾਕੀ ਬੈਠ ਕੇ ਛੱਡੀ ਜਾਂਦੇ ਆ ਜੀ, ਬੈਠ ਕੇ ਛੱਡਦੇ ਬੰਦਾ ਆਪੇ ਛੱਡ ਦਿੰਦਾ ਯਾਰ।
ਬੈਠ ਕੇ ਯਾਰ ਤੁਹਾਨੂੰ ਕਹਿਣਾ ਉੱਥੇ ਆ ਜਾ ਕਰ ਆਪਣੇ ਤਖਤ ਪੁਖਤੇ ਜਿੱਤੇ ਤਾਂਸ ਕੁੱਟਦੇ ਦੀ ਗੱਲ ਹੈ,
ਮੈਂ ਉਹੀ ਗੱਲ ਆ, ਉੱਥੇ ਜਾ ਕਰਾਂ ਘੰਟਾ,
ਉੱਥੇ
ਉਹ
ਉੱਥੇ ਜਾ ਕਰਾਂ
ਬਹਿ
ਉੱਥੇ ਆ ਗਿਆ।
ਘੰਟਾ।
ਠੀਕ ਹੈ, ਉੱਥੇ ਤਾਂਸ ਕੁੱਟੀ ਸਾਡੇ ਕੋਲੇ ਤਖਤ ਪੋਖ ਤੇ ਆ ਗਿਆ।
ਕੇ ਹੋਰ ਹੁਣ ਘਰੇ ਨਹੀਂ ਜੀ ਲੱਗਦਾ।
ਠੀਕ ਹੈ, ਸੰਗਤ ਦਾ, ਹਾਂ ਸੰਗਤ ਦਾ ਫਰਕ ਪੈਂਦਾ, ਸੰਗਤ ਤੋਂ ਯਾਰ ਪਾਸਾ ਵੱਟੋ ਉਹਨਾਂ ਕੁ ਟਾਈਮ।
ਹਾਂ, ਸਹੀ ਗੱਲ ਹੈ।
ਠੀਕ ਹੈ, ਬਸ ਇਹੀ ਆ ਬਾਈ, ਧੰਨਵਾਦ। ਅਸੀਂ ਕਹਿੰਦੇ ਆ, ਅਸੀਂ ਤਾਂ ਮੋਟੀਵੇਟ ਕਰਦੇ ਆ, ਇਹੀ ਸਾਡਾ ਮਕਸਦ ਹੈ ਵੀ ਯਾਰ ਹਰੇਕ ਬੰਦਾ, ਅਸੀਂ ਤਾਂ ਐਂ ਕਹਿੰਦੇ ਆ ਯਾਰ ਵੀ ਕਿਸੇ ਦਾ ਪੁੱਤ ਨਾ ਨਸ਼ਾ ਕਰਤਾ ਹੋਵੇ। ਠੀਕ ਆ, ਸਾਰੇ ਪੰਜਾਬ 'ਚ ਹੀ ਨਸ਼ਾ ਜਮਾ ਬਿਲਕੁਲ ਬੰਦ ਹੋ ਜੇ। ਬੰਦ ਇਹ ਤਾਂ ਹੀ ਹੋਊ ਬਾਈ ਜੇ ਆਪਾਂ ਐਂ ਕਹਾਂਗੇ ਵੀ ਜਦੋਂ ਡਿਮਾਂਡ ਖਤਮ ਹੁੰਦੀ ਹੈ ਚੀਜ਼ ਦੀ, ਫੇਰ ਹੀ ਚੀਜ਼ ਖਤਮ ਹੁੰਦੀ ਹੈ ਹਨਾ।
ਸਹੀ ਗੱਲ।
ਜੇ ਹੁਣ ਆਪਾਂ ਐਂ ਕਹਾਂਗੇ ਵੀ ਖਾਣ ਵਾਲੇ ਦਾ ਹੋਣ ਨਸ਼ਾ ਬੰਦ ਹੋ ਜੇ, ਐਂ ਨਹੀਂ ਹੁੰਦਾ ਹੁੰਦਾ। ਜਿਹੜੀ ਚੀਜ਼ ਦੀ ਡਿਮਾਂਡ ਆ ਉਹਦੀ ਸਪਲਾਈ ਵੀ ਹੋਊ। ਠੀਕ ਹੈ, ਜਦੋਂ ਡਿਮਾਂਡ ਬੰਦ ਹੋ ਗਈ, ਜੇ ਤੁਸੀਂ ਛੱਡ ਹੀ ਦਿੱਤਾ, ਫੇਰ ਚਾਹੇ ਯਾਰ ਉਹੀ ਪਿਆ, ਫਿਰ ਆਪ ਹੀ ਬੰਦ ਹੈ। ਠੀਕ ਹੈ, ਇੰਨਾ ਕਹਿੰਦੇ ਹੋਏ ਬਾਈ ਧੰਨਵਾਦ।
ਹਾਂ,
ਬਸ ਯਾਰ ਸਾਡੀਆਂ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਤਾਂ ਜੋ ਯਾਰ ਪਤਾ ਕੀ ਹੈ ਵੀ ਜਿਹੜਾ ਬੰਦਾ ਛੱਡਣਾ ਚਾਹੁੰਦਾ ਹਨਾ, ਬਸ ਤੁਹਾਡਾ ਯਾਰ ਇੰਨਾ ਹੀ ਕੰਮ ਆ।
ਗਾਹਾਂ ਤੋਂ ਗਾਹਾਂ ਅਗਲੇ ਤੱਕ ਵਗ ਜਾਣਾ।
ਤੁਸੀਂ ਤਾਂ ਕੋਈ ਬਰਨਾਲੇ ਕਿਸੇ ਨੂੰ ਦਵਾਈ ਦਿਵਾਉਣ ਨਹੀਂ ਜਾਣਾ ਜਾਂ ਕੁਝ ਨਹੀਂ ਕਰਨਾ। ਠੀਕ ਆ, ਉਹ ਮੈਂ ਹੈਗਾ ਆਪੀ ਯਾਰ, ਮੈਨੂੰ ਫੋਨ ਕਰੋ ਜਿਹੜੀ ਮੈਂ ਗੱਲ ਕਰਦਾ। ਪਰ ਐਂ ਯਾਰ ਤੁਹਾਡਾ ਤਾਂ ਇੰਨਾ ਹੀ ਆ ਵੀ ਸਾਡੀ ਵੀਡੀਓ ਨੂੰ ਯਾਰ ਸ਼ੇਅਰ ਕਰ ਦਿਆ ਕਰੋ। ਠੀਕ ਆ, ਤਾਂ ਕਰੋ ਬਈ ਕਿਸੇ ਕੋਲੇ ਪਹੁੰਚ ਜਾਂਦੀ ਹੈ ਯਾਰ ਹਨਾ, ਅਗਲੇ ਦੇ ਕੰਨ ਗੱਲਬਾਤ ਪੈ ਜਾਂਦੀ ਹੈ, ਕਿਸੇ ਦਾ ਪੁੱਤ ਬਾਜੂ ਯਾਰ ਹਨਾ ਤੁਹਾਡੇ ਇੱਕ ਸ਼ੇਅਰ ਨਾਲ।
ਕਿਸੇ ਮਜਬੂਰ ਮਜਬੂਰ ਕੋਈ ਗਰੀਬ ਬੰਦਾ ਨਹੀਂ ਦਵਾਈ।
ਹੋਰ ਕੋਈ ਨਹੀਂ, ਇਹੀ ਜੀ ਕਰਦਿਆ ਕਰੋ। ਬਲੌਗਾਂ ਨੂੰ ਆਪਾਂ ਕਹਿੰਦੇ ਨਹੀਂ ਯਾਰ, ਠੀਕ ਆ, ਐਡੇ ਆਪਾਂ ਵੀ ਨਹੀਂ, ਤੁਹਾਨੂੰ ਪਤਾ ਵੀ ਆਪਣਾ ਇਹਦੇ ਸਰਤੀ ਚੱਲਦਾ ਕੰਮ ਜਾਂ ਕਿਵੇਂ ਆ। ਬਸ ਇੰਨਾ ਕੰਮ ਆ ਵੀ ਜਿਹੜਾ ਆਹ ਸੁਨੇਹਾ ਹੁੰਦਾ ਹਨਾ, ਜਿਹਦੇ ਨਾਲ ਕਿਸੇ ਦਾ ਘਰ ਵੱਜਦਾ ਜਾਂ ਕੀ ਹੈ, ਇਹ ਵੀਡੀਓ ਜ਼ਰੂਰ ਸ਼ੇਅਰ ਕਰਦਿਆ ਕਰੋ।
ਹਾਂ,
ਠੀਕ ਹੈ, ਚੰਗਾ ਜੀ,
ਠੀਕ ਠੀਕ ਆ ਬਾਈ। ਓਕੇ ਓਕੇ।
ਕਰਾ ਕਰਦੇ। ਚੰਗਾ ਜੀ, ਸਤਿ ਸ੍ਰੀ ਅਕਾਲ।